ਹੁਣ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਵੀ ਸੀਗੇ, ਉਮੀਦਵਾਰ ਵੀ ਐਲਾਨੇ ਗਏ ਸੀ, ਹੁਣ ਉਹ ਵੀ ਬੀਜੇਪੀ 'ਚ ਚਲੇ ਗਏ।
ਉਮੀਦਵਾਰ ਸੀ। ਉਹ ਤਾਂ ਸਾਰਿਆਂ ਤੇ ਉਹ ਤਾਂ ਨਾ ਉਹਦਾ ਕਮਾਲ ਹੈ, ਉਹਦੇ ਤਾਂ ਗਲ 'ਚ ਚਾਰ ਹਾਰ ਪਾਉਣੇ ਚਾਹੀਦੇ ਵੱਖਰੋ ਵੱਖਰੇ।
ਹੂੰ
ਹੈਂ ਵੀ ਇੰਨਾ ਕਮਾਲ ਹੈ ਵੀ ਕਿਸੇ ਵੀ ਚੀਜ਼ ਦਾ ਕੋਈ ਭੁਲੇਖਾ ਜਾਂ ਝਿਜਕ ਹੀ ਨਹੀਂ, ਜਿਹੜੇ ਮਰਜ਼ੀ ਘਰੇ ਵੜ ਜੇ, ਜਦੋਂ ਮਰਜ਼ੀ ਵੜ ਜੇ, ਬਿਨਾਂ ਕੁੰਡਾ ਖੜਕਾਇਆ ਵੜ ਜੇ, ਕਮਾਲ ਨਹੀਂ।
ਹੂੰ ਹੂੰ
ਭਾਵੇਂ ਟਿਕਟ ਦੇ ਦੋ ਤਾਂ ਵੀ ਵੜ ਜੇ ਛੱਡ ਕੇ, ਕਿਉਂਕਿ ਉਹਨੂੰ ਪਤਾ ਜਿੱਧਰ ਜਾਣਾ ਉਹਨਾਂ ਨੂੰ ਵੀ ਟਿਕਟ ਦੇਣੀ ਹੈ। ਇਹਨਾਂ ਨੂੰ ਆਪਣਾ ਕੈਂਡੀਡੇਟ ਚਾਹੀਦਾ ਜਿਹੜਾ ਜਿੱਤਦਾ ਹੋਵੇ, ਜਿੱਤਦਾ ਹੋਵੇ। ਲੋਕ ਕਈ ਵਾਰੀ ਕੈਂਡੀਡੇਟ 'ਤੇ ਬਹੁਤ ਭਰੋਸਾ ਕਰ ਜਾਂਦੇ ਆ ਤੇ ਉਹਨੂੰ ਐ ਵੀ ਮੈਂ ਸ਼ਾਇਦ ਸੀਟ ਜਿੱਤ ਕੇ ਦੇ ਦੂੰ।
ਹੂੰ
ਹੁਣ ਲੋਕਾਂ ਨੂੰ ਪਰ ਬਹੁਤੀ ਗੱਲ ਚੰਗੀ ਨਹੀਂ ਲੱਗੀ।
ਜੀ।
ਹੋ ਸਕਦਾ ਲੋਕ ਉਹਨਾਂ ਨੂੰ ਖੜਾ ਦੇਣ ਵੀ ਭਾਈ ਸਾਹਿਬ ਇੱਕ ਕਿੱਲੇ 'ਤੇ ਖੜ੍ਹ ਜਾ, ਬਹੁਤ ਹੁੰਦਾ। ਜ਼ਿਆਦੇ ਕਿੱਲੇ 'ਤੇ ਵਿਕਿਆ ਹੋਇਆ ਪਸ਼ੂ ਉਹਦੀ ਕੀਮਤ ਘੱਟ ਜਾਂਦੀ ਹੈ, ਜ਼ਿਆਦੇ ਕਿੱਲਿਆਂ 'ਤੇ ਵਿਕਿਆ ਹੋਇਆ ਪਸ਼ੂ ਦੀ ਕੀਮਤ ਘੱਟ ਜਾਂਦੀ ਹੈ।
ਹੂੰ ਹੂੰ
ਇਹ ਇਹਨੂੰ ਆਪਣੇ ਦਿਮਾਗ ਦੇ ਵਿੱਚ ਪਾ ਲੈਣੀ ਚਾਹੀਦੀ।
ਜੀ। ਤੇ ਲੋਕ ਜਦੋਂ ਦੇਖਦੇ ਨੇ ਕੋਈ ਕੁਝ ਵੀ, ਜਿਵੇਂ ਖਬਰ ਦੇਖਦੇ ਨੇ ਲੋਕ, ਇਹ ਕਹਿੰਦੇ ਇੱਕ ਇੱਕ ਉਮੀਦਵਾਰ ਗਿਆ, ਇੱਕ ਆਗੂ ਗਿਆ ਬੀਜੇਪੀ ਦੇ ਵਿੱਚ, ਦੂਜਾ ਆਗੂ ਵੀ ਬੀਜੇਪੀ 'ਚ ਸ਼ਾਮਿਲ ਹੋ, ਤੇ ਲੋਕ ਆਪਦੇ ਆਪ ਨੂੰ ਬੇਵਕੂਫ ਹੀ ਸਮਝਦੇ ਨੇ ਕਿ ਹੋ ਕੀ ਰਿਹਾ ਹੈ, ਕਿ ਉਹ ਕਿਸ ਦੇ ਵੱਲ ਮਤਲਬ ਵਿਸ਼ਵਾਸ ਕਰਨ, ਪਾਰਟੀ ਜਾਂ ਕੈਂਡੀਡੇਟ ਵੱਲ। ਲੋਕਾਂ ਦਾ ਮਤਲਬ ਉਹ ਹੈਰਾਨ ਹੋ ਰਿਹਾ ਕਿ ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈਗਾ ਪਾਰਟੀਆਂ।
ਬਿਲਕੁਲ ਵੀਰੇ, ਲੋਕਾਂ ਨੇ ਤਾਂ ਹੈਰਾਨ ਹੋਣੇ ਆ, ਪਰੇਸ਼ਾਨ ਵੀ ਨੇ ਵੀ ਅਸੀਂ ਇਹਨਾਂ 'ਤੇ ਭਰੋਸਾ ਕਰਦੇ ਹਾਂ, ਇਹ ਠੋਸਾ ਦਿਖਾਉਂਦੇ ਨੇ।
ਹੂੰ ਹੂੰ
ਵੇਖੋ ਨਾ, ਆਮ ਵੋਟਰ ਭਰੋਸਾ ਹੀ ਕਰ ਸਕਦਾ, ਪਰ ਅੰਨਾ ਭਰੋਸਾ ਵੀ ਮਾੜਾ ਹੈ,
ਹੂੰ
ਅੰਨਾ ਭਰੋਸਾ ਕਰਨਾ ਵੀ ਮਾੜਾ ਹੈ।
ਜੀ।
ਉਹਨਾਂ ਨੂੰ ਕਿਤੇ ਨਾ ਕਿਤੇ ਸ਼ੱਕ ਦਾ ਇੱਕ ਪੁਆਇੰਟ ਰੱਖਣਾ ਚਾਹੀਦਾ। ਉਹ ਪੁਆਇੰਟ ਸਾਹਮਣੇ ਰੱਖ ਕੇ ਵੋਟ ਪਾਉਣ ਵੀ ਜਿਹਦੇ ਲੋੜ ਪਈ ਇਹ ਧੋਖਾ ਦੇਊ, ਤੈਨੂੰ ਸਬਕ ਵੀ ਸਿਖਾ ਦਿਆਂਗੇ।
ਹੂੰ
ਜੇ ਲੋਕ ਇਹਨੂੰ ਸਬਕ ਸਿਖਾ ਦੇਣਗੇ ਐਤਕੀ, ਇਹ ਜਿਹੜੇ ਟਰਨ ਕੋਟ ਨੇ ਜਿੰਨੇ, ਤੇ ਉਸ ਤੋਂ ਅਗਲੀਆਂ ਚੋਣਾਂ ਦੇ ਵਿੱਚ ਨਾ ਉਹ ਖੜੇ ਨਹੀਂ ਹੋਏ ਜਾਣਾ ਉਹਨਾਂ ਤੋਂ।
ਜੀ, ਹੁਣ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਵੀ ਸੀਗੇ, ਉਮੀਦਵਾਰ ਵੀ ਐਲਾਨੇ ਗਏ ਸੀ, ਹੁਣ ਉਹ ਵੀ ਬੀਜੇਪੀ 'ਚ ਚਲੇ ਗਏ।
ਉਮੀਦਵਾਰ ਸੀ। ਉਹ ਤਾਂ ਸਾਰਿਆਂ ਤੇ ਉਹ ਤਾਂ ਨਾ ਉਹਦਾ ਕਮਾਲ ਹੈ, ਉਹਦੇ ਤਾਂ ਗਲ 'ਚ ਚਾਰ ਹਾਰ ਪਾਉਣੇ ਚਾਹੀਦੇ ਵੱਖਰੋ ਵੱਖਰੇ।
ਹੂੰ
ਹੈਂ ਵੀ ਇੰਨਾ ਕਮਾਲ ਹੈ ਵੀ ਕਿਸੇ ਵੀ ਚੀਜ਼ ਦਾ ਕੋਈ ਭੁਲੇਖਾ ਜਾਂ ਝਿਜਕ ਹੀ ਨਹੀਂ, ਜਿਹੜੇ ਮਰਜ਼ੀ ਘਰੇ ਵੜ ਜੇ, ਜਦੋਂ ਮਰਜ਼ੀ ਵੜ ਜੇ, ਬਿਨਾਂ ਕੁੰਡਾ ਖੜਕਾਇਆ ਵੜ ਜੇ, ਕਮਾਲ ਨਹੀਂ।
ਹੂੰ ਹੂੰ
ਭਾਵੇਂ ਟਿਕਟ ਦੇ ਦੋ ਤਾਂ ਵੀ ਵੜ ਜੇ ਛੱਡ ਕੇ, ਕਿਉਂਕਿ ਉਹਨੂੰ ਪਤਾ ਜਿੱਧਰ ਜਾਣਾ ਉਹਨਾਂ ਨੂੰ ਵੀ ਟਿਕਟ ਦੇਣੀ ਹੈ। ਇਹਨਾਂ ਨੂੰ ਆਪਣਾ ਕੈਂਡੀਡੇਟ ਚਾਹੀਦਾ ਜਿਹੜਾ ਜਿੱਤਦਾ ਹੋਵੇ, ਜਿੱਤਦਾ ਹੋਵੇ। ਲੋਕ ਕਈ ਵਾਰੀ ਕੈਂਡੀਡੇਟ 'ਤੇ ਬਹੁਤ ਭਰੋਸਾ ਕਰ ਜਾਂਦੇ ਆ ਤੇ ਉਹਨੂੰ ਐ ਵੀ ਮੈਂ ਸ਼ਾਇਦ ਸੀਟ ਜਿੱਤ ਕੇ ਦੇ ਦੂੰ।
ਹੂੰ
ਹੁਣ ਲੋਕਾਂ ਨੂੰ ਪਰ ਬਹੁਤੀ ਗੱਲ ਚੰਗੀ ਨਹੀਂ ਲੱਗੀ।
ਜੀ।
ਹੋ ਸਕਦਾ ਲੋਕ ਉਹਨਾਂ ਨੂੰ ਖੜਾ ਦੇਣ ਵੀ ਭਾਈ ਸਾਹਿਬ ਇੱਕ ਕਿੱਲੇ 'ਤੇ ਖੜ੍ਹ ਜਾ, ਬਹੁਤ ਹੁੰਦਾ। ਜ਼ਿਆਦੇ ਕਿੱਲੇ 'ਤੇ ਵਿਕਿਆ ਹੋਇਆ ਪਸ਼ੂ ਉਹਦੀ ਕੀਮਤ ਘੱਟ ਜਾਂਦੀ ਹੈ, ਜ਼ਿਆਦੇ ਕਿੱਲਿਆਂ 'ਤੇ ਵਿਕਿਆ ਹੋਇਆ ਪਸ਼ੂ ਦੀ ਕੀਮਤ ਘੱਟ ਜਾਂਦੀ ਹੈ।
ਹੂੰ ਹੂੰ
ਇਹ ਇਹਨੂੰ ਆਪਣੇ ਦਿਮਾਗ ਦੇ ਵਿੱਚ ਪਾ ਲੈਣੀ ਚਾਹੀਦੀ।
ਜੀ। ਤੇ ਲੋਕ ਜਦੋਂ ਦੇਖਦੇ ਨੇ ਕੋਈ ਕੁਝ ਵੀ, ਜਿਵੇਂ ਖਬਰ ਦੇਖਦੇ ਨੇ ਲੋਕ, ਇਹ ਕਹਿੰਦੇ ਇੱਕ ਇੱਕ ਉਮੀਦਵਾਰ ਗਿਆ, ਇੱਕ ਆਗੂ ਗਿਆ ਬੀਜੇਪੀ ਦੇ ਵਿੱਚ, ਦੂਜਾ ਆਗੂ ਵੀ ਬੀਜੇਪੀ 'ਚ ਸ਼ਾਮਿਲ ਹੋ, ਤੇ ਲੋਕ ਆਪਦੇ ਆਪ ਨੂੰ ਬੇਵਕੂਫ ਹੀ ਸਮਝਦੇ ਨੇ ਕਿ ਹੋ ਕੀ ਰਿਹਾ ਹੈ, ਕਿ ਉਹ ਕਿਸ ਦੇ ਵੱਲ ਮਤਲਬ ਵਿਸ਼ਵਾਸ ਕਰਨ, ਪਾਰਟੀ ਜਾਂ ਕੈਂਡੀਡੇਟ ਵੱਲ। ਲੋਕਾਂ ਦਾ ਮਤਲਬ ਉਹ ਹੈਰਾਨ ਹੋ ਰਿਹਾ ਕਿ ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈਗਾ ਪਾਰਟੀਆਂ।
ਬਿਲਕੁਲ ਵੀਰੇ, ਲੋਕਾਂ ਨੇ ਤਾਂ ਹੈਰਾਨ ਹੋਣੇ ਆ, ਪਰੇਸ਼ਾਨ ਵੀ ਨੇ ਵੀ ਅਸੀਂ ਇਹਨਾਂ 'ਤੇ ਭਰੋਸਾ ਕਰਦੇ ਹਾਂ, ਇਹ ਠੋਸਾ ਦਿਖਾਉਂਦੇ ਨੇ।
ਹੂੰ ਹੂੰ
ਵੇਖੋ ਨਾ, ਆਮ ਵੋਟਰ ਭਰੋਸਾ ਹੀ ਕਰ ਸਕਦਾ, ਪਰ ਅੰਨਾ ਭਰੋਸਾ ਵੀ ਮਾੜਾ ਹੈ, ਅੰਨਾ ਭਰੋਸਾ ਕਰਨਾ ਵੀ ਮਾੜਾ ਹੈ। ਉਹਨਾਂ ਨੂੰ ਕਿਤੇ ਨਾ ਕਿਤੇ ਸ਼ੱਕ ਦਾ ਇੱਕ ਪੁਆਇੰਟ ਰੱਖਣਾ ਚਾਹੀਦਾ। ਉਹ ਪੁਆਇੰਟ ਸਾਹਮਣੇ ਰੱਖ ਕੇ ਵੋਟ ਪਾਉਣ ਵੀ ਜਿਹਦੇ ਲੋੜ ਪਈ ਇਹ ਧੋਖਾ ਦੇਊ, ਤੈਨੂੰ ਸਬਕ ਵੀ ਸਿਖਾ ਦਿਆਂਗੇ। ਜੇ ਲੋਕ ਇਹਨੂੰ ਸਬਕ ਸਿਖਾ ਦੇਣਗੇ ਐਤਕੀ, ਇਹ ਜਿਹੜੇ ਟਰਨ ਕੋਟ ਨੇ ਜਿੰਨੇ, ਤੇ ਉਸ ਤੋਂ ਅਗਲੀਆਂ ਚੋਣਾਂ ਦੇ ਵਿੱਚ ਨਾ ਉਹ ਖੜੇ ਨਹੀਂ ਹੋਏ ਜਾਣਾ ਉਹਨਾਂ ਤੋਂ।